ਇੱਕ ਲੱਖ ਸਾਡੇ ਪਿੰਡ 'ਚ ਡੈਥਾਂ ਨਹੀਂ ਹੋਈਆਂ, ਘੱਟੋ ਘੱਟ ਨਹੀਂ 9-10 ਸਾਡੇ ਮੁੰਡੇ ਜਿਹੜੇ ਨੌਜਵਾਨ ਖੇਲਦੇ ਮੁੰਡੇ, ਵਾਲੀਬਾਲ ਖੇਲਦੇ ਆ ਜਾਂ ਕੋਈ ਹੋਰ ਸਪੋਰਟਸ ਨਾਲ, ਉਹਨਾਂ ਮੁੰਡਿਆਂ ਦੀ ਲਗਾਤਾਰ ਡੈਥਾਂ ਹੁੰਦੀਆਂ ਰਹੀਆਂ। ਇੱਕ ਪਰਿਵਾਰ ਦੇ ਦੋ ਮੁੰਡੇ ਗਏ ਨੇ ਇਕੱਠੇ, ਉਹਨਾਂ ਸਾਰਾ ਘਰ ਹੀ ਖਾਲੀ ਹੋ ਗਿਆ ਜੀ। ਲਗਾਤਾਰ ਇਹ ਕੋਈ ਨਾ ਕੋਈ ਵਾਰਦਾਤ ਪਿੰਡ ਤਲਵੰਡੀ ਕਲਾਂ ਵਿੱਚ ਹੁੰਦੀ ਹੈ। ਮੇਰੇ ਕੋਲ ਲਿਖਤੀ ਪਈਆਂ ਨੇ ਜਿਹੜੀਆਂ ਸੀਪੀ ਤੱਕ ਵੀ ਪਹੁੰਚਾਈਆਂ ਹੋਈਆਂ ਸੀ, ਨਾਂ ਦਿੱਤੇ ਹੋਏ ਨੇ ਸਪੈਸ਼ਲ ਵੀ ਆਹ ਬੰਦੇ ਨਸ਼ਾ ਵੇਚਦੇ ਨੇ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਮੁੰਡੇ ਉਹ ਟਾਰਗੇਟ ਕੀਤੇ ਜਾਂਦੇ ਨੇ ਜਿਹੜੇ ਬੰਦੇ ਚਿੱਟਾ ਬੰਦ ਕਰਨਾ ਚਾਹੁੰਦੇ ਆ, ਉਹਨਾਂ ਨੂੰ ਟਾਰਗੇਟ ਕਰਕੇ ਦਬਾਇਆ ਜਾਂਦਾ ਆ ਵੀ ਇਹਨਾਂ ਨੂੰ ਦਬਾਓ, ਇਹ ਬੰਦੇ ਚੁੱਪ ਕਰਕੇ ਬੈਠ।
ਪਿੰਡ ਦੇ ਵਿੱਚ ਸੂਤਰਾਂ ਵਾਲੀ ਖਬਰ ਹੈ ਕਿ ਇੱਧਰ ਜਿਹੜਾ ਕਾਫੀ ਪਿੱਛੇ ਸਾਈਡ ਦੇ ਵਿੱਚ ਜਿਹੜਾ ਨਸ਼ਾ ਕਾਫੀ ਵਿਕਦਾ ਹੈ।
ਇੱਥੇ ਪ੍ਰੋਬਲਮ ਹੈਗੀ ਹੈ ਜੀ, ਹੁਣ ਤੋਂ ਨਹੀਂ, ਕਾਫੀ ਟਾਈਮ ਤੋਂ ਹੈਗੀ ਹੈ, ਬਟ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਮਲਟੀਪਲ ਇੱਥੇ FIR ਵੀ ਰਜਿਸਟਰ ਕੀਤੀਆਂ ਹੈਗੀਆਂ ਨੇ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚਿਆ ਹਾਂ ਲੁਧਿਆਣਾ ਤਲਵੰਡੀ ਕਲਾਂ ਪਿੰਡ ਦੇ ਵਿੱਚ, ਜਿੱਥੇ ਕਿਹਾ ਜਾਂਦਾ ਹੈ ਕਿ ਕਾਫੀ ਜਿਹੜਾ ਇੱਥੇ ਪਿਛੋਕੜ ਪਾਸੇ ਜਿਹੜਾ ਨਸ਼ਾ ਕਾਫੀ ਵਿਕਦਾ ਹੈ, ਪਰ ਇਸ ਗੱਲ ਦੀ ਹਲੇ ਪੁਸ਼ਟੀ ਨਹੀਂ ਹੈਗੀ। ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਪਰ ਓਵਰਡੋਜ਼ ਨਾਲ ਜਿਹੜੀ ਇੱਕ ਨੌਜਵਾਨ ਵਿਅਕਤੀ ਦੀ ਜਿਹੜੀ ਮੌਤ ਹੋ ਜਾਂਦੀ। ਗੱਲਬਾਤ ਕਰਦੇ ਹਾਂ, ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਜਾਣਨਗੇ ਕਿਉਂਕਿ ਕਾਰਨ ਕੀ ਹੈ। ਸੁਣਨ ਨੂੰ ਆਉਂਦਾ ਹੈ ਕਿ ਇਸ ਪਿੰਡ ਦੇ ਵਿੱਚ ਜਿਹੜਾ ਪਹਿਲਾਂ ਵੀ ਜਿਹੜੀ ਮੌਤਾਂ ਹੋਈਆਂ, ਉਹ ਵੀ ਨਸ਼ੇ ਦੇ ਓਵਰਡੋਜ਼ ਨਾਲ ਵੀ ਹੋਈਆਂ। ਤਾਂ ਗੱਲਬਾਤ ਕਰਦੇ, ਲੋਕ ਇੱਥੇ ਮੌਜੂਦ ਨੇ। ਬਾਈ ਜੀ, ਕੀ ਨਾਮ?
ਸਤਿ ਸ਼੍ਰੀ ਅਕਾਲ ਵੀਰੇ, ਮੇਰਾ ਨਾਮ ਵੀਰੇ ਜੋਰਾ ਸਿੰਘ ਹੈ ਜੀ, ਤਲਵੰਡੀ ਕਲਾਂ ਪਿੰਡ। ਤੇ
ਬਾਈ ਜੀ, ਅੱਜ ਕਾਫੀ ਇਕੱਠ ਜਿਹੜਾ ਲੋਕਾਂ ਦਾ ਇਕੱਠਾ ਹੋਇਆ, ਕੀ ਕਾਰਨ ਹੈ?
ਵੀਰੇ ਇੱਥੇ ਨਾ ਆਪਣੇ ਇੱਕ ਮੁੰਡੇ ਦੀ ਡੈਥ ਹੋ ਗਈ ਆ, ਆਪਣੇ ਕੱਲ ਹਸਪੀਟਲ 'ਚ ਦਾਖਲ ਸੀਗਾ ਇਹ। ਤੇ ਇਹ ਮੁੰਡਾ ਨਾ ਪਹਿਲਾਂ ਨਸ਼ੇ ਦਾ ਆਦੀ ਸੀਗਾ ਇਹ, ਇਹਨੇ ਪਹਿਲਾਂ ਟੀਕਾ ਲਾਇਆ ਤੇ ਸਾਡੇ ਕੋਲ ਪਹਿਲਾਂ ਵੀ ਵੀਡੀਓ ਪਈਆਂ ਨੇ, ਅਸੀਂ ਚੱਕ ਕੇ ਲਿਆਂਦਾ ਇੱਕ ਦੋ ਵਾਰੀ ਚੱਕ ਕੇ ਮੁੰਡਾ ਨਸ਼ੇ ਨਾਲ ਓਵਰਡੋਜ਼ ਵਿੱਚ, ਤੇ ਕੱਲ ਇਹਦੀ ਅੱਜ ਡੈਥ ਹੋ ਗਈ ਇਹਦੀ, ਤੇ ਘਰੇ ਲਾਸ਼ ਆਪਣੀ ਪਈ ਆ। ਤੇ ਇਹਦੇ ਨਾਲ ਇੱਕ ਲੱਖ ਸਾਡੇ ਪਿੰਡ 'ਚ ਡੈਥਾਂ ਨਹੀਂ ਹੋਈਆਂ, ਘੱਟੋ ਘੱਟ ਨਹੀਂ 9-10 ਸਾਡੇ ਮੁੰਡੇ ਜਿਹੜੇ ਨੌਜਵਾਨ ਖੇਲਦੇ ਮੁੰਡੇ, ਵਾਲੀਬਾਲ ਖੇਲਦੇ ਆ ਜਾਂ ਕੋਈ ਹੋਰ ਸਪੋਰਟਸ ਨਾਲ, ਉਹਨਾਂ ਮੁੰਡਿਆਂ ਦੀ ਲਗਾਤਾਰ ਡੈਥਾਂ ਹੁੰਦੀਆਂ ਰਹੀਆਂ ਨੇ। ਤੇ ਇੱਕ ਪਰਿਵਾਰ ਦੇ ਦੋ ਮੁੰਡੇ ਗਏ ਨੇ ਇਕੱਠੇ, ਉਹਨਾਂ ਸਾਰਾ ਘਰ ਹੀ ਖਾਲੀ ਹੋ ਗਿਆ ਜੀ। ਲਗਾਤਾਰ ਇਹ ਕੋਈ ਨਾ ਕੋਈ ਵਾਰਦਾਤ ਪਿੰਡ ਤਲਵੰਡੀ ਕਲਾਂ ਵਿੱਚ ਹੁੰਦੀ ਹੀ ਰਹਿੰਦੀਆਂ ਨੇ।
ਵਾਰਦਾਤ ਦਾ ਕਾਰਨ ਕੀ ਹੈ ਇਹਦਾ? ਸਿਰਫ ਵਾਰਦਾਤ ਕਿਉਂ ਹੁੰਦੀ ਹੈ? ਨੌਜਵਾਨ ਕਿਉਂ ਜਿਹੜਾ ਮੌਤ ਦੇ ਘਾਟ ਉਤਰ ਜਾਂਦੇ ਨੇ?
ਚਿੱਟੇ ਦੇ ਨਸ਼ੇ ਨਾਲ ਓਵਰਡੋਜ਼ ਨਾਲ ਵੀਰੇ। ਹਾਂ, ਤੇ ਘੱਟੋ ਘੱਟ ਨਹੀਂ ਜਿੰਨੀ ਪੁਲਿਸ ਕਾਰਵਾਈ ਆ, 174 ਦੀ ਕਾਰਵਾਈ ਪਾ ਕੇ ਉਹਦੀ ਰਫਾ ਦਫਾ ਕੀਤੀ ਜਾਂਦੀ।
ਹਮੇਸ਼ਾ ਇਹੀ ਚੀਜ਼ ਜਿਹੜਾ ਇੱਥੇ ਦਿਖਾਇਆ ਜਾਂਦਾ, ਪੱਲਾ ਝਾੜ ਲਿੱਤਾ ਜਾਂਦਾ ਹਮੇਸ਼ਾ।
ਹਾਂਜੀ ਹਾਂਜੀ ਹਾਂਜੀ, ਪੱਲਾ ਝਾੜ ਕੇ ਝਾੜ ਜਾਂਦੇ ਵੀ ਗੱਲ ਵੀ 174 ਵੀ ਇਹਦਾ ਪਤਾ ਨਹੀਂ ਕਿੱਦਾਂ ਮਰਿਆ ਜਾਂ ਸੱਪ ਲੜਨਾ ਮਰ ਗਿਆ। ਦਰਿਆ ਤੇ ਹਰ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਹੋ ਰਹਿੰਦੀ ਆ, ਸਾਡੇ ਕੋਲ ਔਨ ਰਿਕਾਰਡ, ਸਾਡੇ ਕੋਲ ਵੀਡੀਓ ਪਈਆਂ।
ਇਹ ਚੀਜ਼ਾਂ ਦੀ ਕੰਪਲੇਂਟ ਕਰਦੇ ਹੋ ਉੱਪਰ ਅਧਿਕਾਰੀਆਂ ਨੂੰ, ਆਪਣਾ ਲਾਡੋਵਾਲ ਥਾਣੇ ਦੇ ਵਿੱਚ?
ਮੇਰੇ ਕੋਲ ਲਿਖਤੀ ਪਈਆਂ ਨੇ ਜਿਹੜੀਆਂ ਸੀਪੀ ਤੱਕ ਵੀ ਪਹੁੰਚਾਈਆਂ ਹੋਈਆਂ ਸੀ, ਨਾਂ ਦਿੱਤੇ ਹੋਏ ਨੇ ਸਪੈਸ਼ਲ ਵੀ ਆਹ ਬੰਦੇ ਨਸ਼ਾ ਵੇਚਦੇ ਨੇ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਔਰ ਮੁੰਡੇ ਉਹ ਟਾਰਗੇਟ ਕੀਤੇ ਜਾਂਦੇ ਨੇ ਜਿਹੜੇ ਬੰਦੇ ਚਿੱਟਾ ਬੰਦ ਕਰਨਾ ਚਾਹੁੰਦੇ ਆ, ਉਹਨਾਂ ਨੂੰ ਟਾਰਗੇਟ ਕਰਕੇ ਦਬਾਇਆ ਜਾਂਦਾ ਆ ਵੀ ਇਹਨਾਂ ਨੂੰ ਦਬਾਓ, ਇਹ ਬੰਦੇ ਚੁੱਪ ਕਰਕੇ ਬਹਿਣ।
ਤੇ ਜਿਨ੍ਹਾਂ ਦੀ ਮੌਤ ਹੋਈ ਹੈ, ਜਿਹੜੀ ਤੁਸੀਂ ਕਹਿ ਰਹੇ ਹੋ 8 ਤੋਂ 10 ਨੌਜਵਾਨਾਂ ਦੀ, ਉਹਨਾਂ ਦੀ ਏਜ ਕੀ ਸੀਗੀ ਤਕਰੀਬਨ?
ਤਕਰੀਬਨ ਸਰ 30 ਤੋਂ ਥੱਲੇ ਸਾਰੇ, 30 ਤੋਂ ਥੱਲੇ ਨੇ ਸਾਰੇ, ਕੋਈ 27 ਦਾ, ਕੋਈ 28 ਦਾ, ਕੋਈ 26 ਦਾ, ਕੋਈ 25 ਦਾ।
ਕੀ ਲੱਗਦਾ, ਪ੍ਰਸ਼ਾਸਨ ਜਾਗ ਨਹੀਂ ਰਿਹਾ ਜਾਂ ਪ੍ਰਸ਼ਾਸਨ ਇਸ ਪਿੰਡ ਨੂੰ ਧਿਆਨ ਨਹੀਂ ਦੇ ਰਿਹਾ?
ਹਾਲੇ ਤੱਕ ਤਾਂ ਇਹੀ ਲੱਗਦਾ ਵੀ ਕੋਈ ਹੈ ਨਹੀਂ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਪੈ ਰਿਹਾ ਕੋਈ।
ਨਹੀਂ, ਪਰ ਕਿਵੇਂ? ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਇੱਕ ਪਾਸੇ ਸਰਕਾਰ ਵੱਲੋਂ ਵਾਅਦੇ ਕੀਤੇ ਜਾਂਦੇ ਨੇ, ਤਾਂ ਕਹਿੰਦੇ ਨੇ ਕਿ ਨਸ਼ਾ ਖਤਮ ਕਰਾਂਗੇ, ਨਸ਼ਾ ਮੁਕਤ ਪੰਜਾਬ ਕਰਾਂਗੇ ਤੇ ਰੰਗਲਾ ਜਿਹੜਾ ਪੰਜਾਬ ਬਣਾਵਾਂਗੇ।
ਆ ਸਰ, ਇਹ ਥੋੜੀ ਬਹੁਤ ਵਧੀਆ ਗੱਲ ਹੈ ਇਹ ਵੀ ਜਿਹੜੇ ਪੰਜਾਬ ਸਰਕਾਰ ਆ ਵਾਅਦੇ ਕਰਦੀਆਂ ਨੇ ਵੀ ਅਸੀਂ ਨਸ਼ੇ ਉਹ ਕਰਦੇ, ਪਰ ਸਰਕਾਰ ਆ ਉੱਪਰ ਤੱਕ ਨਹੀਂ ਦੇਖਦੀ ਨਾ। ਜਦੋਂ ਪਿੰਡ ਦੇ ਵਿੱਚ ਮੋਹਤਬਰ ਹੁੰਦੇ ਜਿਹੜੇ ਸਰਪੰਚ ਸੀ ਪੁਰਾਣੇ ਨਾ, ਉਹ ਆਲਰੇਡੀ ਉਹਨਾਂ ਨਾਲ ਰਲ ਜਾਂਦੇ ਨੇ, ਉਹ ਉੱਪਰ ਤੱਕ ਗੱਲਾਂ ਹੀ ਨਹੀਂ ਪਹੁੰਚਣ ਦਿੰਦੇ। ਜ਼ਿਆਦਾ ਕੋਈ ਬੰਦਾ ਮਰ ਗਿਆ ਜਿਹਦੀ ਚੱਕ ਕੇ ਉਹਨੂੰ ਰਫਾ ਦਫਾ ਕਰਕੇ ਪਰਾ ਕਰ ਦਿੰਦੇ ਨੇ। ਇਸ ਕਰਕੇ ਜ਼ਿਆਦਾ ਹੁਣ ਸਾਡੀ ਜਿਹੜੀ ਪੰਚਾਇਤ ਬਣੀ ਆ, ਅਸੀਂ ਨਸ਼ੇ ਦੇ ਖਿਲਾਫ ਹੀ ਬਣੀ। ਹੁਣ ਆਉਣ ਵਾਲੇ ਸਮੇਂ 'ਚ ਅਸੀਂ ਆਹ ਕਦਮ ਚੱਕ ਰਹੇ ਹਾਂ। ਹੁਣ ਬੁਲਾਇਆ ਸੀ ਪਹਿਲਾਂ ਵੀ, ਦੋ ਤਿੰਨ ਵਾਰੇ ਬੰਦੇ ਫੜਾਏ ਨੇ, ਮਗਰ ਪਏ ਪਏ ਨਸ਼ੇ ਵੀ ਆ ਬੰਦੇ ਬੰਦ ਕਰੋ। ਤੇ ਹੁਣ ਲੱਗੇ ਹੋਏ ਆ। ਪਹਿਲਾਂ SHO ਨਾਲ ਜਾਂ ਕਿਸੇ ਹੋਰ ਨਾਲ, ਜਿਹੜੇ ਪੁਰਾਣੇ SHO ਸੀਗੇ ਉਹਨਾਂ ਨਾਲ ਸਰਪੰਚ ਰਲ ਜਾਂਦੇ ਸੀਗੇ, ਮਹੀਨਾ ਮੰਨ ਲੈਂਦੇ ਸੀਗੇ। ਤੇ ਇਸ ਕਰਕੇ ਆ ਹਾਲਾਤ ਪਿੰਡ ਦੇ ਇਹ ਹਾਲਾਤ ਨੇ, ਲਗਾਤਾਰ ਹੀ ਮੌਤਾਂ ਹੋ ਰਹੀਆਂ ਨੇ।
ਬਿਲਕੁਲ, ਸੋ ਦੱਸ ਦਈਏ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਜਿਹੜੀ ਹੈ ਉਹਦੀ ਮੌਤ ਹੋ ਜਾਂਦੀ ਹੈ, ਪਰ ਪੁਲਿਸ ਦਾ ਵੀ ਕਹਿਣਾ ਹੈ ਕਿ ਉਹਦਾ ਜਿਹੜਾ ਇਲਾਜ ਚੱਲ ਰਿਹਾ ਸੀਗਾ। ਪਰ ਪਿੰਡ ਦੇ ਲੋਕ ਇੱਥੇ ਮੌਕੇ ਤੇ ਮੌਜੂਦ ਨੇ, ਦੇਖ ਸਕਦੇ ਹੋ ਤਸਵੀਰਾਂ ਕਿ ਇੱਕ ਪਾਸੇ ਪ੍ਰਸ਼ਾਸਨ ਖੜਾ ਤਾਂ ਦੂਜੇ ਪਾਸੇ ਪਿੰਡ ਦੇ ਜਿਹੜੇ ਲੋਕ ਨੇ ਉਹ ਵੀ ਖੜੇ ਨੇ। ਪਰ ਕਾਰਨ ਕੀ ਹੈ? ਕਿਉਂਕਿ ਪੰਜਾਬ ਦੀ ਗੱਲ ਕਰਦੀ ਹੈ ਤੇ ਪੰਜਾਬ ਵਿੱਚ ਜਿਹੜਾ ਨਸ਼ਾ ਹੈ ਉਹ ਲਗਾਤਾਰ ਵੱਧ ਰਿਹਾ, ਪਰ ਨਸ਼ੇ ਨੂੰ ਜਿਹੜਾ ਹੈ ਰੋਕ ਨਹੀਂ ਲਗਾਇਆ ਜਾ ਰਿਹਾ, ਪ੍ਰਸ਼ਾਸਨ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ। ਪਰ ਕਾਰਨ ਕੀ ਹੈ, ਉਹ ਪ੍ਰਸ਼ਾਸਨ ਵੀ ਜਾਣਾਂਗੇ, ਗੱਲ ਕਰਾਂਗੇ ਕਿ ਪ੍ਰਸ਼ਾਸਨ ਦਾ ਇਸ ਬਾਰੇ ਕੀ ਕਹਿਣਾ, ਕਿਉਂਕਿ ਉਹਨਾਂ ਵੱਲੋਂ ਲੋਕਾਂ ਵੱਲੋਂ ਕਿਹਾ ਜਾਂਦਾ ਸੀਗਾ ਕਿ ਇਸ ਪਿੰਡ ਦੇ ਵਿੱਚ ਜਿਹੜਾ ਨਸ਼ਾ ਵੀ ਜਿਹੜਾ ਵਿਕਦਾ ਹੈ, ਤਾਂ ਇੱਥੇ ਜਿਹੜੇ ਪਹਿਲਾਂ ਵੀ ਕਈ ਨੌਜਵਾਨ ਜਿਹੜੇ ਆ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਕੇ ਉਹਨਾਂ ਦੀ ਜਿਹੜੀ ਹੈ ਮੌਤ ਹੋਈ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕੀ ਹੋਇਆ ਸੀਗਾ ਮਾਮਲਾ?
ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਬੰਦੇ ਦੀ ਡੈਥ ਹੋਈ ਹੈਗੀ ਕਿਸੇ ਦੀ। ਉਹਦੇ ਰਿਗਾਰਡਿੰਗ ਦੇ ਵਿੱਚ ਅਸੀਂ ਇੱਥੇ ਆਏ ਸੀਗੇ ਵੈਰੀਫਾਈ ਕਰਨ। ਬੰਦੇ ਦਾ ਨਾਮ ਹੈਗਾ ਲਖਵੀਰ ਸਿੰਘ। ਉਹਦੇ ਉੱਤੇ ਪਹਿਲਾਂ ਵੀ ਇੱਕ ਅਸੀਂ FIR register ਕੀਤੀ ਸੀ, ਬਟ ਉਹ ਐਕਸਾਈਜ਼ ਐਕਟ ਦੇ ਵਿੱਚ ਸੀਗੀ। ਇਹ ਬੰਦਾ ਕੁਝ ਦਿਨਾਂ ਤੋਂ PGI ਦੇ ਵਿੱਚ ਦਾਖਲ ਸੀਗਾ। ਉਹਦੇ ਹੁਣ ਬਾਕੀ ਅਸੀਂ ਮੈਡੀਕਲ ਰਿਕਾਰਡਸ ਲੈ ਰਹੇ ਹਾਂ ਤੇ ਹਜੇ ਤੱਕ ਤਾਂ ਇਹੀ ਗੱਲ ਸਾਹਮਣੇ ਆ ਰਹੀ ਕਿ ਉਹਦੀ ਜਿਹੜੀ ਡੈਥ ਹੋਈ ਹੈਗੀ ਉਹ ਮੈਡੀਕਲ ਰੀਜ਼ਨਸ ਕਰਕੇ ਹੋਈ ਹੈ। ਅਗਰ ਨਸ਼ੇ ਵਾਲੀ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਫਿਰ then ਜੋ ਬਣਦੀ ਕਾਰਵਾਈ ਹੋਏਗੀ ਅਸੀਂ ਉਹ ਇਨੀਸ਼ੀਏਟ ਕਰਾਂਗੇ ਜੀ ਉਹਦੇ ਵਿੱਚ।
ਕੀ ਉਮਰ ਕੀ ਸੀਗਾ?
ਉਮਰ ਅਰਾਊਂਡ 30 ਤੋਂ 30-35 ਸਾਲ ਦੇ ਵਿੱਚ ਵਿੱਚ ਸੀਗਾ ਜੀ ਉਹਦਾ ਲੜਕੇ ਦੀ ਜਿਹੜੀ ਏਜ ਸੀਗੀ ਜੀ।
ਤੇ ਕਿੱਦਾਂ ਉਹ ਵਿਆਹ ਹੋਇਆ ਸੀਗਾ ਕਿ ਨੋਨ?
ਨਹੀਂ, ਵਿਆਹ ਹੋਇਆ ਸੀਗਾ, ਮੈਰਿਡ ਸੀਗਾ ਜੀ ਉਹ ਜੀ। ਤਿੰਨ ਬੱਚੇ ਨੇ ਜੀ ਉਹਦੇ ਜੀ।
ਤੇ ਸਰ, ਕੀ ਉਸ ਤੋਂ ਬਾਅਦ ਜਿੱਦਾਂ ਗੱਲ ਕਰੀਏ ਇਸ ਪਿੰਡ ਦੇ ਵਿੱਚ ਸੂਤਰਾਂ ਵਾਲੀ ਖਬਰ ਹੈ ਕਿ ਇੱਧਰ ਜਿਹੜਾ ਕਾਫੀ ਪਿੱਛੇ ਸਾਈਡ ਦੇ ਵਿੱਚ ਜਿਹੜਾ ਨਸ਼ਾ ਕਾਫੀ ਵਿਕਦਾ ਹੈ, ਇਦਾਂ ਜਿਹੜਾ ਇੱਥੇ ਸੂਤਰ ਵਾਲੇ ਖਬਰ।
ਹਾਂਜੀ, ਨਹੀਂ, ਇਹਦੇ ਵਿੱਚ ਇੱਥੇ ਪ੍ਰੋਬਲਮ ਹੈਗੀ ਹੈ ਜੀ, ਹੁਣ ਤੋਂ ਨਹੀਂ, ਕਾਫੀ ਟਾਈਮ ਤੋਂ ਹੈਗੀ ਹੈ, ਬਟ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਮਲਟੀਪਲ ਇੱਥੇ FIRs ਵੀ ਰਜਿਸਟਰ ਕੀਤੀਆਂ ਹੈਗੀਆਂ ਨੇ। ਅਸੀਂ ਕੈਂਪਸ ਵੀ ਉੱਥੇ ਆਰਗੇਨਾਈਜ਼ ਕਰ ਰਹੇ ਹੈਗੇ ਆ ਤੇ ਜੋ ਹੋ ਸਕੇ, ਜਿੰਨੀ ਜਲਦੀ ਹੋ ਸਕੇ, ਅਸੀਂ ਪਿੰਡ ਵਾਸੀਆਂ ਦੇ ਨਾਲ, ਪੰਚਾਇਤ ਦੇ ਨਾਲ ਜਿਹੜਾ ਸਹਿਯੋਗ ਕਰਕੇ ਜਿਹੜਾ ਹੈਗਾ ਤੇ ਅਸੀਂ ਇੱਥੇ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
32 ਸਾਲਾ ਨੌਜਵਾਨ ਦੀ ਜਿਹੜੀ ਮੌਤ ਹੋਈ ਹੈ, ਉਹ ਹਲੇ ਮੌਤ ਸਿਰਫ ਸ਼ੱਕ ਦੇ ਆਧਾਰ ਤੇ ਹੀ ਬਣੀ ਹੋਈ ਹੈ। ਕਾਰਨ ਪੁਸ਼ਟੀ ਨਹੀਂ ਕਰ ਸਕਦੇ ਇਸ ਗੱਲ ਦੀ ਵੀ ਉਹਦੀ ਮੌਤ ਜਿਹੜੀ ਹੈ ਨਸ਼ੇ ਦੇ ਦਲਦਲ ਦੇ ਵਿੱਚ ਧੱਸ ਕੇ ਹੋਈ ਹੈ, ਨਸ਼ੇ ਨਾਲ ਹੋਈ, ਓਵਰਡੋਜ਼ ਨਾਲ ਹੋਈ ਹੈ ਜਾਂ ਉਸ ਦੀ ਬਿਮਾਰੀ ਨਾਲ ਹੋਈ ਹੈ। ਇਸ ਗੱਲ ਦੀ ਪੁਸ਼ਟੀ ਜਿਹੜੀ ਹੈ ਉਹ ਡਾਕਟਰਾਂ ਵੱਲੋਂ ਜਦੋਂ ਰਿਪੋਰਟ ਆਊਗੀ, ਉਸ ਤੋਂ ਬਾਅਦ ਪਤਾ ਲੱਗੂਗਾ। ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦੌਰਾਨ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੈਮੀ ਦੇ ਨਾਲ। ਧੰਨਵਾਦ।